ਬਹੁਤ ਸ਼ੁਕਰੀਆ। ਵੇਖੋ, ਸਾਰੇ ਹੀ ਜਿੰਨੇ ਵੀ ਬੁਲਾਰੇ ਸਵੇਰ ਤੋਂ ਹੁਣ ਤੱਕ ਆਪਦੇ ਵਿਚਾਰਾਂ ਵਗੈਰਾ ਸਾਂਝੇ ਕਰ ਰਹੇ ਨੇ, ਉਹਨਾਂ ਸਾਰੇ ਹੀ ਵਿਚਾਰਾਂ ਵਿੱਚ ਭੁੱਲਰ ਸਾਹਿਬ ਦੀ ਯਾਦ ਸਮੋਈ ਹੋਈ ਹੈ। ਭੁੱਲਰ ਸਾਹਿਬ ਦੇ ਚੰਗੇ ਕੰਮ, ਚੰਗੇ ਗੀਤ ਸਾਰੇ ਸਮੋਏ ਹੋਏ ਨੇ। ਤੋ ਸਤਿਕਾਰਯੋਗ ਸੱਜਣੋ, ਸਮੇਂ ਨੂੰ ਵੇਖਦੇ ਹੋਏ ਅਸੀਂ ਆਪ ਜੀ ਨਾਲ ਸਿਰਫ ਇੱਕੋ ਹੀ ਕਵਿਤਾ ਸਾਂਝੀ ਕਰਨੀ ਹੈ, ਤੇ ਉਹ ਕਵਿਤਾ ਕਿਹੜੀ ਹੈ ਕਿ ਜੇ ਬੰਦੇ ਦੇ ਦਿਮਾਗ ਵਿੱਚ ਆਹ ਗੱਲ ਸਮਝ ਪੈ ਜੇ ਬਾਬਾ ਜੀ ਕਿ ਮੇਰੀ ਤੇ ਤੇਰੀ ਆਖਰੀ ਮਿਲਣੀ ਹੈ, ਤਾਂ ਸੱਚੀ ਕਹਿਣਾ ਧਰਤੀ ਦੇ ਉੱਤੋਂ ਰੌਲੇ ਰੱਪੇ, ਦੁੱਖ ਤਕਲੀਫਾਂ ਸਾਰੀਆਂ ਖਤਮ ਹੋ ਜਾਣਗੀਆਂ। ਤੇ ਜਿਵੇਂ ਹੁਣ ਅਸੀਂ ਭੁੱਲਰ ਸਾਹਿਬ ਦੀ ਸਾਡੇ ਨਾਲ ਆਖਰੀ ਮਿਲਣੀ ਉੱਥੇ ਮਾਘੀ ਵਾਲੇ ਦਿਨ ਹੋਈ, ਇਹ ਐ ਪਤਾ ਹੁੰਦਾ ਕਿ ਇਹ ਤੋਂ ਬਾਅਦ ਅਸੀਂ ਮਿਲਣਾ ਹੀ ਨਹੀਂ, ਤਾਂ ਕਿੰਨੀਆਂ ਗੱਲਾਂ ਹੋਰ ਵੀ ਪੁੱਛ ਲੈਂਦੇ। ਸਵੇਰੇ ਆਪਾਂ ਆਪਦੇ ਕੰਮਾਂ ਤੇ ਜਾਂਦੇ ਹਾਂ, ਕੋਈ ਡਿਊਟੀ ਤੇ ਜਾਂਦਾ, ਕੋਈ ਖੇਤ ਜਾਂਦਾ, ਕੋਈ ਕਿਤੇ ਜਾਂਦਾ, ਪਰ ਇਹ ਤਾਂ ਨਹੀਂ ਪਤਾ ਵੀ ਮੁੜ ਕੇ ਆਵਾਂਗੇ ਕਿ ਨਹੀਂ। ਤੇ ਜਦੋਂ ਸਾਨੂੰ ਇਹ ਪਤਾ ਲੱਗ ਜੇ ਕਿ ਸਾਡੀ ਮੇਰੀ ਤੇ ਉਹਦੀ ਆਖਰੀ ਮਿਲਣੀ ਹੈ, ਤਾਂ ਫਿਰ ਲੜਾਈ ਲੜਾਈਆਂ ਝਗੜੇ ਮੇਰੀ ਤੇਰੀ ਸਾਰੀ ਖਤਮ ਹੋ ਜਾਂਦੀ ਹੈ। ਪਰ ਮਨੁੱਖ ਇਹ ਤੋਂ ਬਚ ਨਹੀਂ ਸਕਦਾ। ਤੇ ਮੈਂ ਅਸੀਂ ਤੁਹਾਡੇ ਨਾਲ ਉਹੀ ਕਵਿਤਾ ਇੱਕ ਸਾਂਝੀ ਕਰਨੀ ਹੈ ਕਿ ਸਮਝ ਆਖਰੀ ਮਿਲਣੀ, ਗਲੇ ਲਗਾ ਲੈ ਸਾਰਿਆਂ ਨੂੰ, ਹੇ ਇੰਜ ਸਰਵਣ ਕਰਨਾ।
ਮਨਾ ਮੇਰਿਆ ਪੁੰਨ ਨਾ ਦਾਨ ਕੀਤਾ, ਨਹੀਂ ਭਜਨ ਭਗਵਾਨ ਦਾ ਗਾ ਲਿਆ ਤੂੰ। ਖਿਮਾ ਕਰੀ ਦੀ ਗਊ ਗਰੀਬ ਉੱਤੇ, ਨਾਹੀ ਦੁਖੀ ਨੂੰ ਗਲੇ ਲਗਾ ਲਿਆ ਤੂੰ। ਨਹੀਂ ਆਮਦਾ ਨਹੀਂ ਆਵਦਾ ਕਿਸੇ ਦਾ ਆਪ ਬਣਿਆ, ਨਹੀਂ ਆਵਦਾ ਕਿਸੇ ਬਣਾ ਲਿਆ ਤੂੰ। ਦਰਬਾਰ ਦੱਸ ਦੇ ਜੱਗ ਤੇ ਕੀ ਕੀਤਾ, ਜੋਬਨ ਮਾਤਾ ਦਾ ਗਰਭ ਮਹਿੰਗਾ ਲਿਆ ਤੂੰ, ਜੋਬਨ ਮਾਤਾ ਦਾ ਗਰਭ ਮਹਿੰਗਾ ਲਿਆ ਤੂੰ।
ਉਹ ਅੰਡਜ ਜੇਰਜ ਸੇਤਜ ਜਰੀਏ ਆਵਣ ਸਾਰੇ ਜੀ, ਖਰਚ ਸਾਹਾਂ ਦੀ ਪੂੰਜੀ ਮੁੜ ਕੇ ਜਾਵਣ ਸਾਰੇ ਜੀ, ਖਰਚ ਸਾਹਾਂ ਦੀ ਪੂੰਜੀ ਮੁੜ ਕੇ ਜਾਵਣ ਸਾਰੇ ਜੀ।
ਤੂੰ ਸਮਝ ਗੁੱਝੀਆਂ ਬਾਤਾਂ ਛੱਡ ਕੇ ਨੰਬਰਦਾਰਾਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਖੇਡ ਮਿੱਟੀ ਦੇ ਜੀਵਨ ਜਗਤ ਦੇ ਸਗਲ ਪ੍ਰਾਣੀ ਜੋ, ਕਈ ਵਾਰ ਹੈ ਉਸਰੀ ਦੱਸਦੇ ਬਰਮ ਗਿਆਨੀ ਜੋ, ਕਈ ਵਾਰ ਹੈ ਉਸਰੀ ਦੱਸਦੇ ਬਰਮ ਗਿਆਨੀ ਜੋ।
ਉਹ ਛੱਡ ਤੁਰ ਜਾਣਾ ਸਭ ਨੇ ਇੱਥੇ ਮਹਿਲ ਮਨਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਉਹ ਜਿਹੜਾ ਨਫ਼ਰਤ ਖਾਨਾ ਅੱਤ ਦੇ ਨਾਲ ਪਿਆਰਾਂ ਦੇ, ਜਿਹੜਾ ਨਫ਼ਰਤ ਖਾਨਾ ਅੱਤ ਦੇ ਨਾਲ ਪਿਆਰਿਆਂ ਦੇ, ਪਾਗਲ ਬੱਕੜੀ ਸਭ ਨੂੰ ਤੋੜ ਤੇ ਸੰਗਲ ਖਾਰਾਂ ਦੇ, ਪਾਗਲ ਬੱਕੜੀ ਸਭ ਨੂੰ ਤੋੜ ਤੇ ਸੰਗਲ ਖਾਰਾਂ ਦੇ।
ਉਹ ਬਣ ਦਰਿਆ ਦੀ ਮੂਰਤ ਮੋਢਾ ਦੇਵੇ ਹਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਉਹ ਇੱਕ ਦਮੀ ਦਾ ਨੁਕਤਾ ਦੱਸਿਆ ਵੇਦ ਕੁਰਾਨਾਂ ਨੇ, ਮੁੜ ਕੇ ਖਾਲੀ ਜਾਣਾ ਸੂਰੇ ਮਲ ਵਿਦਵਾਨਾਂ ਨੇ, ਮੁੜ ਕੇ ਖਾਲੀ ਜਾਣਾ ਸੂਰੇ ਮਲ ਵਿਦਵਾਨਾਂ ਨੇ।
ਕਹਿੰਦਾ ਹੁਣ ਸੀ ਥੱਲੇ, ਹੁਣ ਸੀ ਫਿਰਦਾ ਥੱਲੇ ਖਿੱਚਦਾ ਤੂੰ ਤਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਬੋਲ ਭਰਾਵਾ ਮਿੱਠਾ ਤੇਰਾ ਦੱਸ ਕੀ ਘਟ ਜੂਗਾ, ਤਿੰਨ ਇੰਚ ਦਾ ਪੁਰਜਾ ਪਲ ਵਿੱਚ ਚੱਲਣੋਂ ਹਟ ਜੂਗਾ, ਤਿੰਨ ਇੰਚ ਦਾ ਪੁਰਜਾ ਪਲ ਵਿੱਚ ਹਿੱਲਣੋਂ ਹਟ ਜੂਗਾ।
ਹੋ ਫੇਰ ਨਾ ਮੁੜ ਕੇ ਹੱਲਣਾ, ਹੋ ਫੇਰ ਨਾ ਮੁੜ ਕੇ ਹੱਲਣਾ, ਚਾਹੇ ਚੱਟ ਲੈ ਪਾਰਾਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਉਹ ਕੱਢ ਮੱਥੇ ਚੋਂ ਚੌੜੀ ਖਿੜ ਜਾ ਨਾਲ ਗੁਲਾਬਾਂ ਦੇ, ਵਿੱਚ ਖੁਸ਼ੀ ਦੇ ਮਸਤੀ ਲੱਭਦਾ ਵਿੱਚ ਸ਼ਰਾਬਾਂ ਦੇ, ਵਿੱਚ ਖੁਸ਼ੀ ਦੇ ਮਸਤੀ ਲੱਭਦਾ ਵਿੱਚ ਸ਼ਰਾਬਾਂ ਦੇ।
ਕਰ ਲੈ ਜੀਭ ਤੇ ਮਿਸ਼ਰੀ ਮਿੱਠਾ ਖਰਤੇ ਖਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ, ਸਮਝ ਆਖਰੀ ਮਿਲਣੀ ਗਲੇ ਲਗਾ ਲੈ ਸਾਰਿਆਂ ਨੂੰ।
ਉਹ ਦੁਸ਼ਮਣ ਮੀਤ ਬਣਾ ਲੈ, ਮੁੜ ਕੇ ਫੇਰ ਨਹੀਂ ਆਉਣਾ। ਜਗਤ ਮੁਸਾਫਰ ਖਾਨਾ ਗੁੰਮਿਆ ਫੇਰ ਨਹੀਂ ਧਿਆਉਣਾ। ਹਾਂ, ਜਗਤ ਮੁਸਾਫਰ ਖਾਨਾ।